ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਹੈ ਜੀ। ਵਾਂ ਪਿੰਡ ਬਿਲਕੁਲ ਨਜ਼ਦੀਕ ਹੈਗਾ ਜੀ, ਮਾੜੀ ਮੇਗਾ ਪਿੰਡ ਬਿਲਕੁਲ ਜਿਹੜਾ ਕੋਲੇ ਆ, ਮਾੜੀ ਉਦੋਂ ਕੇ। ਸੋ ਇਹ ਨਾਲ ਨਾਲ ਲੱਗਦੇ ਪਿੰਡ ਆ। ਤੇ ਇਸ ਘਰ ਤੋਂ ਦੋਸਤੋ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਬਾਈ ਦਲੇਰ ਸਿੰਘ ਹੁਣਾਂ ਨਾਲ ਤੁਹਾਨੂੰ ਮਿਲਾਵਾਂਗੇ। ਬਾਈ ਦਲੇਰ ਹੁਣਾਂ ਦਾ ਪਸ਼ੂ ਵਪਾਰ ਦਾ ਕੰਮ ਆ ਤੇ ਐਨੀਮਲ ਜਿਹੜੇ ਦੋਸਤੋ ਸਾਫ਼ ਸੁਥਰੇ ਪਸ਼ੂ ਲੈ ਕੇ ਆਉਂਦੇ ਨੇ ਆਪਣੇ ਬਿਲਕੁਲ ਥਾਂ ਟਿਕਾਣੇ ਤੇ, ਆਪਣੇ ਕਿੱਲੇ ਦੇ ਉੱਪਰ ਜਿਹੜੇ ਚੰਗੇ ਪਸ਼ੂ ਆ ਤੁਹਾਨੂੰ ਉਹ ਵੇਖਣ ਦੇ ਵਿੱਚ ਮਿਲਣਗੇ ਇਸ ਘਰੋਂ। ਤੇ ਅੱਜ ਤੋਂ ਜਿਹੜੀ ਆ ਕੁਝ ਦਿਨ ਆਪਾਂ ਪਹਿਲਾਂ ਜਿਹੜੀ ਇੱਕ ਵੀਡੀਓ ਪਾਈ ਸੀ ਦੋਸਤੋ, ਪਸ਼ੂ ਜਿਹੜੇ ਚੰਗੇ ਰਹਿ ਗਏ ਤੇ ਅੱਗੇ ਭਰਾਵਾਂ ਦੀ ਜਿਹੜੀ ਇਨਪੁਟ ਹੈਗੀ ਆ, ਜਿਹੜੇ ਅੱਗੋਂ ਰਿਪਲਾਈ ਆਏ ਉਹ ਵੀ ਇਹ ਆਏ ਆ ਵੀ ਚੰਗੇ ਪਸ਼ੂ ਆ, ਤਕਰੀਬਨ ਦੁੱਧ ਵਾਲੇ ਪਸ਼ੂ ਸੀਗੇ। ਤੇ ਅੱਜ ਜਿਹੜੀਆਂ ਆਪਾਂ ਤੁਹਾਨੂੰ ਟੋਟਲ 3 ਮੱਝਾਂ ਦਿਖਾਉਣੀਆਂ, ਮੱਝਾਂ ਝੋਟੀਆਂ ਜਿਹੜੀਆਂ ਦੋਸਤੋ 3 ਹੋਣਗੀਆਂ। ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਦਲੇਰ ਸਿੰਘ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੇ ਪਸ਼ੂ ਸੂਏ ਸਵਾਏ ਨੇ ਖਾਸ ਤੌਰ ਤੇ ਉਹ ਤੁਸੀਂ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਜਿਹੜੀ ਆ ਚੁਵਾਈ ਕਰ ਲਿਓ। ਤੇ ਜਿਹੜੇ ਪਸ਼ੂ ਅੱਗੇ ਢੁੱਕੇ ਨੇ ਤਿਆਰੀ ਦੇ ਵਿੱਚ ਆ, ਤਿੱਪ ਕੇ ਬਿਲਕੁਲ ਤਸੱਲੀ ਦੇ ਨਾਲ ਚੇਪਾ ਕੱਢ ਕੇ ਬਾਈ ਹੋਰਾਂ ਦੇ ਕਿੱਲੇ ਦੇ ਉੱਪਰ ਤਸੱਲੀ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਜੀ। ਅੱਜ 20 ਜਨਵਰੀ ਨੂੰ ਆਪਾਂ ਜਿਹੜੀ ਆ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ ਸ਼ਾਮ ਦਾ 4:30 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਤੇ ਹਾਂਜੀ ਆਹ ਦਿਖਾ ਦਿਓ ਜੀ। ਠੀਕ ਹੈ ਜੀ, 4:19 ਦਾ ਸਮਾਂ ਤੇ ਪ੍ਰੋਪਰ ਜਿਹੜਾ ਦੋਸਤੋ ਟਾਈਮ ਜਿਹੜਾ ਤੁਸੀਂ ਨੋਟ ਕਰ ਲਓ। ਤੇ ਅੱਜ ਇੱਕ niliravi ਦੀ ਜਿਹੜੀ ਦੋਸਤੋ ਮੱਝ ਹੋਵੇਗੀ, ਠੀਕ ਹੈ ਜੀ। ਉਸ ਤੋਂ ਬਾਅਦ ਤਕਰੀਬਨ 2 ਹੋਰ ਨਾਗ ਬਾਈ ਹੋਰਾਂ ਦੇ ਕੋਲ ਨੇ। ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਬਾਈ, ਸਤਿ ਸ਼੍ਰੀ ਅਕਾਲ ਰਾਜ ਸੰਧੂ ਬਾਈ, ਕੀ ਹਾਲ ਆ? ਹੋਰ ਠੀਕ ਠਾਕ, ਪਰਿਵਾਰ ਠੀਕ ਠਾਕ ਹੈ?
ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ ਠੀਕ ਠਾਕ ਹੋ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ, ਬਾਬਾ ਬੁੱਢਾ ਸਾਹਿਬ ਦੀ।
ਠੀਕ ਆ। ਤੇ ਬਾਈ ਜੀ ਕੀ ਰਿਐਕਸ਼ਨ ਰਿਹਾ, ਕੀ ਪਹਿਲਾਂ ਇੱਕ ਵੀਡੀਓ ਆਪਾਂ ਅਪਲੋਡ ਕੀਤੀ ਸੀਗੀ ਤੇ?
ਹਾਂਜੀ, ਉਹਦੇ ਤੇ ਉਧਰ ਹੀ ਪਸ਼ੂ ਆਪਣੇ ਅੱਗੇ ਹੀ ਰਾਤ ਰਾਤ ਸਾਰੇ ਵੀ ਮੰਨ ਲਓ ਆਪਣੀ 9 ਵਜੇ ਤੋਂ ਵੀਡੀਓ ਚੱਲ ਆਈ ਤੇ ਰਾਤ ਰਾਤ ਹੀ ਸੌਦੇ ਹੋ ਗਏ, ਸਾਈਆਂ ਪਾਈ ਗਈਆਂ।
ਹਾਂਜੀ ਠੀਕ ਆ।
ਅਤੇ ਸਵੇਰੇ ਆਪਦੀ ਤਸੱਲੀ ਕਰਕੇ ਲੈ ਗਏ ਆ। ਦੋ ਪਸ਼ੂ ਲੁਧਿਆਣੇ ਚਲੇ ਗਏ ਆ।
ਤੁਸੀਂ ਇਹ ਵੀ ਦੱਸ, ਹਾਂ ਜੀ, ਅੱਛਾ ਅੱਛਾ।
ਹਾਂਜੀ ਹਾਂਜੀ, ਉਹਦੇ ਹਾਂਜੀ ਉਹਦੇ ਵਿੱਚੋਂ 4-5 ਉਹਨਾਂ ਦੇ ਨਾਲ ਹੋਰ ਵੇਚੇ ਆ।
ਤੁਸੀਂ ਇਹ ਵੀ ਦੱਸਿਆ ਬਾਈ ਪਸ਼ੂ ਹੋਰ ਵੀ ਆਏ ਆ, ਭੈਣ ਭਰਾਵਾਂ ਨੇ ਵੇਖ ਗਏ ਆ।
ਹਾਂਜੀ, ਉਹ ਜਿਹੜੀ ਇੱਕ ਪਹਿਲਣ ਕੱਟੀ ਲਈ ਸੀ ਜਿਹੜੇ ਵੀਰ ਨੇ ਆਪਣਾ ਇੱਥੋਂ ਹੈਗਾ ਟਿੱਬਾ ਪਿੰਡ ਆ, ਇਹ ਕੀ ਆ ਲੁਧਿਆਣੇ ਦੇ ਲਾਗੇ, ਉਹਨੇ ਨਾਲ ਹੀ ਇੱਕ ਹੋਰ ਝੋਟੀ ਉਹਦੇ ਨਾਲ ਹੀ ਖਰੀਦ ਲਈ।
ਠੀਕ ਆ ਜੀ। ਜੀ।
ਅਗਲੇ ਦਿਨ ਉਹਨੂੰ ਹੋਰ ਇੱਕ ਲਿਆਤੀ ਨਾਲ ਹੀ।
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਜੀ।
ਹਾਂ, ਜੋੜੀ ਲੈ ਗਏ। ਹਾਂਜੀ, niliravi ਦੇ ਵੇਖ ਤੁਹਾਡੇ ਬੈਠੇ ਹੀ ਗਾਹਕ ਆਏ, ਸੌਦਾ ਆਇਆ ਸੀ।
ਤੇ ਉਹ ਹਾਂਜੀ ਹਾਂਜੀ ਬਿਲਕੁਲ
ਹੁਣ ਵੀ ਦੂਜਾ ਮੰਨ ਲਓ ਫੋਨ ਆਉਣ ਡਿਆ, ਇਦਾਂ ਹੀ ਮੰਨ ਲਓ ਸੌਦੇ ਚੱਲੀ ਜਾਂਦੇ।
ਠੀਕ ਆ ਜੀ,
ਹਾਂ, ਸੁਥਰਾ ਡੰਗਰ ਦਈਦਾ, ਭਾਣ ਪਤਲੀ ਕਮਾਈ ਕਰੀਏ ਤੇ ਅਗਲੇ ਭੱਜੇ ਆਉਂਦੇ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ,
ਤੇ ਸੋ ਦੋਸਤੋ ਕੋਈ ਬਾਹਲੇ ਵੱਡੇ ਰੇਟ ਨਹੀਂ ਹੋਣਗੇ, ਬਾਕੀ ਚੀਜ਼ ਦੇ ਹਿਸਾਬ ਨਾਲ ਜਿਹੜੇ ਇਸ ਕਿੱਲੇ ਦੇ ਉੱਪਰ ਤੁਹਾਨੂੰ ਰੇਟ ਵੇਖਣ ਦੇ ਵਿੱਚ ਮਿਲਣਗੇ। ਅੱਜ ਦੋਸਤੋ ਆਪਾਂ ਸਟਾਰਟ ਕਰਦੇ ਹਾਂ, ਪਹਿਲੇ ਨੰਬਰ ਤੇ ਜਿਹੜੀ ਇੱਕ niliravi ਦੀ ਮੱਝ ਖੜੀ ਆ, ਪ੍ਰੋਪਰ ਇਨਫੋਰਮੇਸ਼ਨ ਬਾਈ ਤੋਂ ਪੁੱਛਦੇ ਹਾਂ। ਤੇ ਵੀਰ ਜੀ ਕੀ ਡਿਟੇਲ ਹੈਗੀ ਆ, ਮੱਝ ਸੂਈ ਆ ਜਾਂ ਸੂਣ ਵਾਲੀ ਆ ਜੀ?
ਇਹ ਵੀਰ ਜੀ 20 ਤੋਂ 25 ਦਿਨ ਹੋ ਗਏ ਇਹਨੂੰ ਸੂਈ ਨੂੰ।
ਸੂਈ ਨੂੰ, ਠੀਕ ਆ ਜੀ।
ਹਾਂਜੀ, ਕੱਟਾ ਇਹਦੇ ਮਗਰ ਆ। ਹਾਂਜੀ,
ਠੀਕ ਆ। ਤੇ 20 ਤੋਂ 25 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ, ਨੀਚੇ ਜਿਹੜਾ ਮੇਲ ਕਾਫ ਆ, ਕੱਟਾ ਹੈਗਾ ਇਸ ਦੇ ਨੀਚੇ। ਤੇ ਬਿਲਕੁਲ ਜਿਹੜੀ ਹੈਗੀ ਤੁਸੀਂ ਮਾਰਕਿੰਗ ਜਿੰਨੀ ਵੀ ਹੈਗੀ niliravi ਦੇ ਵਿੱਚ, ਥੋੜ੍ਹਾ ਜਿਹਾ ਵਾਈਟਨੈਸ ਮੈਂ ਇੱਥੇ ਐਡ ਕਰ ਦੂੰਗਾ ਵੀ ਵਾਈਟਨੈਸ ਜਿਹੜੀ ਸਫੇਦੀ ਥੋੜ੍ਹੀ ਜਿਹੀ ਵੱਧ ਹੈਗੀ ਆ। ਬਾਕੀ ਪ੍ਰੋਪਰ ਮੱਝਾਂ ਦੇ ਵਿੱਚ ਦੋਸਤੋ ਨੋਰਮਲ ਆ ਵੀ ਜਾਂਦੀ ਹੈ, ਕਿਤੇ ਨਾ ਕਿਤੇ ਸਫੇਦੀ ਵੇਖਣ ਦੇ ਵਿੱਚ ਮਿਲਦੀ ਆਪਾਂ ਨੂੰ ਰਹਿੰਦੀ ਆ। ਤੇ ਬਾਕੀ ਆਹ ਜਿਹੜੀ ਥਣ ਹਵਾਨੇ ਤੋਂ ਇੱਕ ਵਾਰੀ ਚੈੱਕ ਕਰੋ, ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਜਿਹੜੀ ਕੁਆਲਿਟੀ ਵੇਖ ਕੇ ਚੈੱਕ ਕਰੋ ਜੀ। ਠੀਕ ਆ। ਗੈਬ ਅੰਤਰ ਜਿਹੜਾ ਵਿੱਥਾਂ ਵਿਰਲਾਂ ਨੇ ਬਿਲਕੁਲ ਨੋਰਮਲੀ ਤੁਹਾਨੂੰ ਪਤਾ ਲੱਗ ਜਾਣਾ ਵੀਡੀਓ ਦੇ ਵਿੱਚ। ਠੀਕ ਆ ਜੀ। ਤੇ ਚੰਗਾ ਸੋਹਣਾ ਥਣ ਆ, ਬਿਲਕੁਲ ਚਾਰੇ ਥਣ ਜਿਹੜੇ ਦੋਸਤੋ ਬਰਾਬਰਤਾ ਵਾਈਜ਼ ਵੇਖੀਏ ਤੇ ਬਿਲਕੁਲ ਨਿਖੜਵੇਂ ਥਣ, ਸਪੇਸ ਵਗੈਰਾ ਵਿੱਚ ਪੂਰੀ ਆ ਥਣਾਂ ਦੇ ਵਿੱਚ। ਤੇ ਨੀਚੇ ਜਿਹੜਾ ਇਸਦੇ ਮੇਲ ਕਾਫ ਆ। ਤੇ ਬਾਕੀ ਆਪਾਂ ਬਾਈ ਤੋਂ ਦੁੱਧ ਪੁੱਛਦੇ ਆ। ਤੇ ਭਾਜੀ ਇਹਦਾ ਹੁਣ ਮੌਕੇ ਦਾ ਕਿੰਨਾ ਦੁੱਧ ਚੱਲ ਰਿਹਾ ਜੀ?
ਇਹਦੇ ਥੱਲੇ ਜੀ ਇਸ ਟਾਈਮ ਤੇ ਵੀ ਰਾਜਵੀਰ ਜੀ ਇਸ ਟਾਈਮ 12 ਲੀਟਰ ਦੁੱਧ ਤਿਆਰ ਜੀ।
12 ਲੀਟਰ ਹੈ ਜੀ।
ਹਾਂਜੀ, ਭਾਵੇਂ ਚਾਰ ਡੰਗ ਚਵਾਈ ਕਰ ਲਏ।
ਠੀਕ ਹੈ ਜੀ।
ਹਾਂਜੀ,
12 ਲੀਟਰ ਆਪਾਂ ਕੰਡੇ ਵਾਲਾ ਕਹਿ ਸਕਦੇ ਹਾਂ ਜੀ।
ਹਾਂਜੀ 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 ਕਹਿ ਸਕਦੇ ਹਾਂ, ਚਵਾ ਵੀ ਸਕਦੇ ਹਾਂ, ਬਣਾ ਵੀ ਸਕਦੇ ਹਾਂ।
ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂਜੀ,
ਤੇ ਚਵਾਈ ਵੀਰ ਜੀ ਇੱਕ ਨੰਬਰ ਪੋਲੀ।
ਇੱਕ ਇੱਕ ਨੰਬਰ, ਕੋਈ ਭੂਰ ਨਾ ਹੋਊ, ਕੋਈ ਥਣ ਘੱਟ ਵੱਧ ਨਾ ਹੋਊ, ਫਸਟ ਕਲਾਸ ਆਉਣਗੇ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਬਾਡੀ ਬਣਤਰ ਦੀ ਮੈਂ ਤੁਹਾਨੂੰ ਵਿਖਾਉਣਾ, ਬਹੁਤ ਚੰਗੀ ਰਾਜੀ ਜਿਹੜੀ ਆਪਾਂ ਕਵਾਂਗੇ। ਬਾਕੀ 20 ਕੁ ਦਿਨ ਦਾ ਸਮਾਂ ਹੋ ਗਿਆ, 20 ਤੋਂ ਪਲੱਸ 22 ਕੁ ਦਿਨ, 20-22 ਦਿਨ ਦਾ ਸਮਾਂ। ਤੇ ਆਪਾਂ ਕਵਾਂਗੇ ਵੀਰ ਨੂੰ ਇੱਕ ਵਾਰੀ ਖੋਲ ਕੇ ਬਾਹਰ ਤੋੜ ਕੇ ਦਿਖਾਈਏ। ਠੀਕ ਹੈ ਜੀ। ਤੇ ਬਿਲਕੁਲ ਬਰੀਕ ਚਮੜੀ ਆ ਦੋਸਤੋ, ਪਤਲੀ, ਜਿਹੜੇ ਮੈਂ ਗੰਢੇ ਦਾ ਛਿਲਕ ਹੁੰਦਾ ਬਿਲਕੁਲ ਉਸੇ ਤਰ੍ਹਾਂ ਦੀ ਜਿਹੜੀ ਚਮੜੀ ਆ। ਠੀਕ ਆ ਜੀ,
ਇਹ ਦੁੱਧ ਹੀ ਪਤਲੀ ਚਮੜੀ ਵਾਲਾ ਦਿੰਦਾ ਡੰਗਰ।
ਬਿਲਕੁਲ। ਆਹ ਕਰੋ ਚੈੱਕ ਜੀ,
ਨਾਲ ਹੀ ਬੱਚਾ ਮੇਲ ਕਰ ਦਿਓ।
ਬੱਚਾ ਦਿਖਾਈਏ ਜੀ।
ਪਰਲਾ ਹੀ ਇਹਦਾ।
ਠੀਕ ਆ।
ਆ ਨੀਲਾ ਹੈਗਾ।
ਆਹ ਨੀਲਾ ਜਿਹੜਾ ਹਨਾ, ਇਹ ਮੇਲ ਕਾਫ ਆ ਦੋਸਤੋ, ਜਿਹੜਾ ਨੀਲਾ ਬਿਲਕੁਲ ਬਿੱਲੀ ਅੱਖ ਵਾਲਾ, ਇਹ ਜਿਹੜਾ ਕੱਟਾ ਹੈਗਾ ਇਸ ਦੇ ਨੀਚੇ।
ਮੈਂ ਦੀ ਵੇਖ
ਦਿਖਾਈਏ ਤਸੱਲੀ ਨਾਲ ਜੀ। ਆਹ ਵੇਖੋ ਜੀ, ਬਿੱਲੀ ਅੱਖ ਆ, ਠੀਕ ਆ ਜੀ, ਬਿੱਲੀ ਅੱਖ ਆ, ਗੁਲਾਬੀ ਜ਼ਬਾਨ ਤੇ ਮੂੰਹ ਦੀ ਵੀ ਸਫੇਦੀ ਤੁਸੀਂ ਵੇਖ ਸਕਦੇ ਹੋ।
ਬਿੱਲੀ ਆ, ਗੁਲਾਬੀ ਜ਼ਬਾਨ।
ਤੇ ਬਾਕੀ ਓਵਰਆਲ ਜਿਹੜੀ ਮੱਝ ਆ ਦੋਸਤੋ ਚੰਗੀ ਆ, ਸਰੀਰਕ ਢਾਂਚਾ ਬਹੁਤ ਵਧੀਆ ਹੈਗਾ ਮੱਝ ਦਾ ਤੇ ਬਿਲਕੁਲ ਪੱਧਰ ਜਿਹੜਾ ਲੇਵਾ ਹੈਗਾ। ਆਹ ਕਰੋ ਚੈੱਕ।
ਮੋਟੀ ਚਵਾਈ, ਪੂਰੀ ਮੋਟੀ ਚਵਾਈ ਵਧੀਆ।
ਠੀਕ ਆ। ਤੇ 12 ਲੀਟਰ ਬਾਈ ਦਲੇਰ ਸਿੰਘ ਉਹਨਾਂ ਕਿਹਾ ਵੀ 12 ਲੀਟਰ ਦੀ ਚਵਾਈ ਤੁਸੀਂ ਇਸ ਦੇ ਥੱਲਿਓਂ ਕਰ ਸਕਦੇ ਜੀ। ਬਾਕੀ ਸ਼ੂਅ ਸਾਹ ਤੇ ਨਿਸ਼ਾਨ ਵੀ ਪ੍ਰੋਪਰ ਹੈਗਾ, ਬਹੁਤੇ ਵੀਰਾਂ ਦਾ ਹੁੰਦਾ ਵੀ ਸੂਹ ਤੇ ਨਿਸ਼ਾਨ ਪ੍ਰੋਪਰ। ਜਿਹੜੀ ਮਾਰਕਿੰਗ ਆ ਦੋਸਤੋ ਤੁਹਾਨੂੰ ਆਪਾਂ ਓਵਰਆਲ ਦੱਸਤੀ ਹੈ, ਥੋੜ੍ਹੀ ਜਿਹੀ ਸਫੇਦੀ ਵੱਧ ਆ। ਬਾਕੀ ਹੋਰ ਜਿਹੜੀ ਕਰੈਕਟਰ ਵਾਈਜ਼ ਵੇਖੀਏ ਤੇ ਮੱਝ ਜਿਹੜੀ ਪ੍ਰੋਪਰ ਆਪਾਂ niliravi ਦੇ ਵਿੱਚ ਵੀ ਇਹਨੂੰ ਕਹਿ ਸਕਦੇ ਹਾਂ।
ਹਾਂ, ਰਾਵੀ ਚ ਆ ਜਾਂਦੀ ਏ, niliravi ਚ।
ਹਾਂਜੀ, ਠੀਕ ਹੈ। ਬਾਕੀ ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਹੈਗੀ ਆ, ਫੱਬ ਦਾ ਸਿੰਗ ਲੱਗਾ ਹੈਗਾ ਮੱਝ ਨੂੰ। ਤੇ ਬਾਕੀ ਭਾਜੀ ਇਹਦੀ ਡਿਮਾਂਡ ਕਿੰਨੀ ਕੀਤੀ ਹੋਈ ਹੈ?
ਇਹਦੀ ਡਿਮਾਂਡ ਵੇਖੋ ਵੀਰ ਜੀ, ਮੰਨ ਲਓ ਜਿਹੜੀ ਸੋਹਣੀ ਮੱਝ ਆ, ਆਮ ਹੀ ਮੈਂ ਵੇਖਿਆ ਵਪਾਰੀ ਲੱਖ ਰੁਪਈਏ ਤੋਂ ਘੱਟ ਮੁੱਲ ਨਹੀਂ ਕਰਦੇ।
ਬਿਲਕੁਲ।
ਆਪਾਂ ਲੱਖ ਵੀ ਨਹੀਂ ਕਰਨਾ, 85,000 ਵੀ ਨਹੀਂ ਕਰਨਾ, ਆਪਾਂ 76,000 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, 76,000 ਦੇ ਵਿੱਚੋਂ।
ਹਾਂ, ਡਿਮਾਂਡ ਆਪਣੀ 85,000 ਆ, 76,000 ਚੋਂ ਆਪਾਂ ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਆ।
ਹਾਂ,
ਲਓ ਵੀ ਦੋਸਤੋ, ਬਾਈ ਹੋਰਾਂ ਨੇ ਬੇਸ਼ੱਕ 76,000 ਡਿਮਾਂਡ ਕੀਤੀ ਆ। ਸੋ ਹੋਰ ਕਿਸੇ ਕਿੱਲੇ 'ਤੇ ਹੁੰਦੀ ਤਾਂ 12 ਲੀਟਰ ਬਿਲਕੁਲ ਤਿਆਰ ਦੁੱਧ ਹੁੰਦਾ ਤੇ ਮੈਨੂੰ ਲੱਗਦਾ ਵੀ ਤਕਰੀਬਨ 80-82 ਤੋਂ ਬਾਹਰ ਦੀ ਜਿਹੜੀ ਡਿਮਾਂਡ ਹੋਣੀ ਸੀਗੀ।
ਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੀ ਮੁੱਲ ਲਗਾ ਸਕਦੇ ਹੋ, ਕੋਈ ਕਿਸੇ ਨੂੰ ਗੁੱਸਾ ਗਿਲਾ ਨਹੀਂ ਹੁੰਦਾ ਹੈਗਾ ਦੋਸਤੋ। ਬਾਕੀ ਜਿਹੜੀ ਅਡਰ ਦੀ ਕੁਆਲਿਟੀ ਆ, ਸ਼ੇਪ ਹਵਾਨੇ ਦੀ ਤੁਸੀਂ ਵੇਖੋਗੇ ਤੇ ਬਿਲਕੁਲ ਜਿਹੜਾ ਦੋਸਤੋ ਬਣਾਤਣਾ, ਜਿਵੇਂ ਜਿਵੇਂ ਸਮਾਂ ਇਹਦਾ ਨੇੜੇ ਆਉਂਦਾ ਚਵਾ ਦਾ, ਉਵੇਂ ਉਵੇਂ ਸ਼ੇਪ ਜਿਹੜੀ ਆ ਦੋਸਤੋ ਹਵਾਨਾ ਭਰ ਕੇ ਬਿਲਕੁਲ ਤਿਆਰ ਕਰ ਲੈਂਦੀ ਆ। ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਆਹ ਕਰੋ ਚੈੱਕ ਜੀ, ਠੀਕ ਹੈ ਜੀ,
ਗਿੱਠ ਗਿੱਠ ਦੀ ਵੇਤਿਆ ਸਾਰੇ ਬਣੇ।
ਆਹ ਕਰੋ ਚੈੱਕ, ਚੰਗਾ ਸੋਹਣਾ ਥਣ ਆ। ਤੇ 76,000 ਬਾਕੀ ਲੈ ਦੇ ਵਿੱਚ ਭਾਜੀ ਹੋ ਜਾਏਗੀ ਛੋਟ ਹੋਰ?
ਆ ਛੋਟ ਹੋਊਗੀ, ਜ਼ਰੂਰ ਹੋਊਗੀ ਛੋਟ।
ਠੀਕ ਆ, ਠੀਕ ਆ।
ਹਾਂਜੀ
ਇਸ ਤੋਂ ਬਾਅਦ ਆਪਾਂ ਚੱਲਦੇ ਹਾਂ 2 ਨੰਬਰ ਵਾਲੀ, ਦੂਜੇ ਨੰਬਰ ਵਾਲੀ ਜਿਹੜੀ ਇਹ ਝੋਟੀ ਆ, ਤੇ ਕੀ ਡਿਟੇਲ ਭਾਜੀ ਆਜੋ ਸਾਹਮਣੇ ਜੀ।
ਹਾਂਜੀ। ਇਹ ਜੀ ਦੂਸਰੇ ਸੂਏ ਆ।
ਦੂਜੇ ਸੂਬੇ ਆ, ਤੇ ਕਿਵੇਂ ਆ?
ਹਾਂਜੀ। ਇਹਨੂੰ ਅੱਜ 10 ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਵੀ ਕੱਟਾ ਹੈ।
ਕੱਟਾ ਇਹਦੇ ਮਗਰ ਵੀ ਆ।
ਹਾਂਜੀ ਹਾਂਜੀ।
ਠੀਕ ਆ ਜੀ,
ਇਹਦੇ ਥੱਲੇ ਦੁੱਧ 10 11 ਲੀਟਰ ਦਾ, ਪਰ ਆਪਾਂ 10 ਲੀਟਰ ਤੇ ਘੱਲਾਂਗੇ। 10 ਲੀਟਰ ਕੰਡੇ ਵਾਲਾ ਦੁੱਧ ਜਿਹਨੂੰ ਮੰਨ ਲਓ ਆਪਾਂ ਕਹਿ ਦਿੰਦੇ ਆ ਵੀ ਤਿਆਰ ਆ।
ਠੀਕ ਹੈ ਜੀ। ਹਾਂ, ਇੱਕ ਬਾਈ ਜੀ ਗੱਲ ਐ ਹੁੰਦੀ ਹੈ ਵੀ ਇੱਕ ਇੱਥੇ ਕਿਸੇ ਨੇ ਆ ਕੇ ਚੋ ਕੇ ਵੇਖ ਲੈਣੀ, ਇੱਕ ਹੁੰਦਾ ਵੀ ਆਨਲਾਈਨ ਸੌਦਾ ਮੰਗਾਉਣਾ, ਦੋਵਾਂ ਦੇ ਵਿੱਚ ਫਰਕ ਆ।
ਹਾਂਜੀ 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 ਹਾਂਜੀ।
ਵੀ ਜੇਕਰ ਕੋਈ ਆਨਲਾਈਨ ਭਰਾ ਮੰਗਾਉਂਦਾ ਤਾਂ ਵੀ 10 ਲੀਟਰ ਦੀ ਬਿਲਕੁਲ ਆਪਾਂ ਕਹਿ ਕੇ ਦੇਣੀ, ਤੇ ਇੱਥੇ ਕੋਈ ਆ ਕੇ ਤਸੱਲੀ ਵੀ ਕਰ ਲੇ, ਇੱਥੇ ਤਸੱਲੀ ਵੀ ਕਰ ਲੇ ਤਾਂ ਵੀ 10 ਲੀਟਰ ਦੀ ਚਵਾਈ।
ਹਾਂ ਹਾਂ ਹਾਂ, ਕਹਿ ਕੇ ਬਿਲਕੁਲ ਤਸੱਲੀ ਕਹਿ ਕੇ ਦਿਆਂਗੇ। ਹਾਂ, ਤਾਂ ਵੀ ਦਿਆਂਗੇ। ਉਹ ਵੇਖ ਲਓ ਜਿਹੜੀਆਂ ਲੁਧਿਆਣੇ ਟਿੱਬੇ ਵਾਲੇ ਘੱਲੀਆਂ, ਉਹਨੇ ਦੁਬਾਰਾ ਪਰਸੋਂ ਫੋਨ, 3 ਦਿਨ ਹੋ ਗਏ 4 ਮਹੀਆਂ ਗਈਆਂ ਨੂੰ, ਉਹਨੇ ਦੁਬਾਰਾ ਫੋਨ ਲਾਇਆ ਵੀ ਤੁਹਾਡਾ ਕਿਲੋ ਕਿਲੋ ਦੁੱਧ ਵੱਧ ਨਿਕਲਿਆ।
ਹਾਂਜੀ,
ਨਹੀਂ ਤਾਂ ਇੰਨੇ ਸਫ਼ਰ 'ਚ ਗਈਆਂ ਇਹ 8-9 ਘੰਟੇ ਆਉਣ ਜਾਣ ਤੇ ਸਾਨੂੰ ਲੱਗੇ, ਮੈਂ ਆਪ ਖੁਦ ਛੱਡ ਗਿਆ ਆ।
ਹਾਂ, ਘਟਦਾ ਵੀ ਆ। ਹਾਂ, ਬਿਲਕੁਲ ਬਿਲਕੁਲ।
ਤੇ ਉਹਨੇ ਵੀਰ ਨੇ ਆਖਿਆ ਵੀ ਦੁੱਧ ਤੁਹਾਡਾ ਆਖੇ ਤੋਂ ਕਿਲੋ ਵੱਧ ਨਿਕਲਿਆ।
ਹਾਂ ਹਾਂ,
ਦੱਸਣ ਨੂੰ ਮੰਨ ਲਓ 12 13 ਦੱਸ ਦਈਏ, ਦਵੇ ਨਾ ਫਿਰ ਲਾਂਭਾ ਆਉਂਦਾ ਇਹ ਗੱਲ 'ਚ।
ਲਾਮਾ ਆਉਂਦਾ ਜੀ। ਠੀਕ ਆ, ਤੇ ਠੀਕ ਆ।
10 ਲੀਟਰ ਕੰਡੇ ਵਾਲਾ ਦੁੱਧ ਦਾਂਗੇ ਦਾ। ਹਾਂਜੀ
ਬਾਕੀ ਹੈਵੀ ਬਾਡੀ weight ਦੇ ਵਿੱਚ ਆ ਦੋਸਤੋ, ਤੇ ਸੈਕਿੰਡ ਟਾਈਮ ਨਾਲ ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ। ਦੂਸਰਾ ਸੂਆ।
ਹਵਾਨੇ ਦੀ ਸ਼ੇਪ ਤੁਸੀਂ ਬਿਲਕੁਲ ਚੈੱਕ ਕਰ ਲਓ।
ਹਾਂ, ਇਹਦਾ ਬੱਚਾ ਉਧਰ ਹੀ ਨਾਲ ਹੀ, ਮੈਂ ਚੱਲ ਜਾਣੀ ਉਧਰ ਨੂੰ।
ਠੀਕ ਆ ਜੀ। ਤੇ 10 ਕੁ ਦਿਨ ਹੋਏ ਇਹਨੂੰ ਸੂਈ ਨੂੰ ਨਾ, ਤੇ ਹੁਣ 10 ਕੁ ਲੀਟਰ ਹੀ ਆਪਾਂ ਕਿਹਾ ਨਾ ਜੀ, ਤੇ ਬਾਕੀ ਚਵਾਉਣਾ ਵੱਧ ਵੀ ਚਾਹੀਦਾ, ਝੋਟੀ ਜਿਹੋ ਜਿਹੀ ਬਣੀ ਹੋਈ ਹੈ।
ਹਾਂਜੀ ਹਾਂਜੀ, 10 ਦਿਨ ਪੂਰੇ ਹੋ ਗਏ। ਹਾਂਜੀ, ਹੈਗਾ ਹੀ 10 ਲੀਟਰ ਦੁੱਧ। ਹਾਂ, ਜਾ ਕੇ ਅੱਧਾ ਕਿਲੋ ਵੱਧ ਦੇਵੇ, ਕਿਲੋ ਵੱਧ ਦੇਵੇ, ਫਿਰ ਸਵਾਦ ਆਉਂਦਾ ਥੋੜਾ ਜਿਹਾ, ਫਿਰ ਅਗਲਾ ਮੰਨਦਾ ਵੀ ਠੀਕ ਹੈ ਯਾਰ, ਇਹਦੇ 'ਚ ਸੱਚਾਈ ਹੈਗੀ ਇਹ ਬੰਦੇ 'ਚ।
ਸਹੀ ਗੱਲ ਆ। ਠੀਕ ਆ।
ਹਾਂਜੀ।
ਤੇ ਭਰਾਵੋ ਦੁੱਧ ਬੇਸ਼ੱਕ ਪਾਈਆ, ਅੱਧ ਪਾਈਆ, ਪਾਈਆ, ਦੋ ਪਾਈਆ ਜਿਹੜਾ ਦੁੱਧ ਵੱਧ ਵੀ ਹੋ ਸਕਦਾ, ਪਰ ਜਿਹੜਾ ਆਹ ਵੇਖੋ, ਠੀਕ ਹੈ, ਆਹ ਥਣ ਹਵਾਨਾ ਜੇ, ਤੇ ਬੇਨ ਬੂਨ ਜਿਹੜੀ ਹੈਗੀ ਆ ਮਿਲਕ ਵੇਨ ਆ ਦੋਸਤੋ, ਦੋ ਪਾਸੇ ਜਿਹੜੀ ਆ ਮੋਟੀ ਬਿਲਕੁਲ ਪਾਈਪ ਵਾਂਗੂ, ਜਿਵੇਂ ਆਪਾਂ ਕਵਾਂਗੇ ਬਿਲਕੁਲ ਪਾਈਪ ਵਰਗੀ ਮੋਟੀ ਜਿਹੜੀ ਨਾ।
ਨਾਲ ਵੇਖ ਲਓ,
ਆਹ ਕਰੋ ਚੈੱਕ ਜੀ, ਆਹ ਥਣ ਜੀ, ਠੀਕ ਆ। ਆਹ ਖੋਲੀਏ ਵੀਰੇ ਨੂੰ ਵੀ ਦਿਖਾਈਏ।
ਇਹਦਾ ਉਹਦੇ ਨਾਲ ਹੀ ਬੱਚਾ।
ਠੀਕ ਆ ਜੀ।
ਆ ਕਰੋ ਚੈੱਕ ਜੀ।
ਇੱਕ ਹੈਗੀ ਸੀਲ ਸਟਾਕ ਜੀ।
ਹਾਂਜੀ ਹਾਂਜੀ,
ਇਧਰ।
ਆਹ ਵੇਖੋ ਜੀ, ਠੀਕ ਆ, ਸੀਲ ਸੌ ਪੂਰੀ ਆ। ਤੇ ਆਹ ਬੱਚਾ ਹਨਾ ਜੀ, ਆਹ ਕਾਲਾ, ਠੀਕ ਆ,
ਹਾਂਜੀ, ਇੱਧਰ ਬਹਿ
ਠੀਕ ਆ, ਖਿੱਚ ਲਓ ਖਿੱਚ ਲਓ, ਠੀਕ ਆ ਜੀ,
ਜਦੋਂ ਬੱਚਾ ਚੁੰਗ ਕੇ ਹਟਦਾ ਨਾ, ਕਈ ਵਾਰ ਡੋਕਾ ਰਹਿ ਹੀ ਜਾਂਦਾ।
ਠੀਕ ਆ ਜੀ, ਠੀਕ ਆ। ਆਹ ਲਓ ਜੀ, ਠੀਕ ਆ ਜੀ।
ਹਾਂਜੀ,
ਹਵਾਨੇ ਦੀ ਜਿਹੜੀ ਬਣਤਰ ਆ ਦੋਸਤੋ ਵੇਖ ਕੇ ਚੈੱਕ ਕਰੋ। ਤੇ ਦੁੱਧ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ। ਤੇ ਸੂਆ ਬਾਈ ਜੀ ਦੂਜਾ ਹੀ ਹੈ ਨਾ?
ਇਹ ਦੂਸਰਾ ਸੂਆ ਜੀ।
ਤੇ ਹੁਣ ਦੁੱਧ ਤੁਸੀਂ ਦੱਸਿਆ ਵੀ 10 ਲੀਟਰ ਦੀ ਚੋਈ ਹੈ।
ਹਾਂਜੀ ਹਾਂਜੀ, 10 ਲੀਟਰ ਦੁੱਧ ਤਿਆਰ ਹੈ।
ਠੀਕ, ਕੋਈ ਵੀਰ ਆਣ ਕੇ ਚੋਲੇ।
ਹਾਂਜੀ, 2 ਟਾਈਮ 4 ਟਾਈਮ ਜਿੰਨਾ ਮਰਜ਼ੀ ਚੋਵੇ।
ਠੀਕ ਆ, ਦੂਰੋਂ ਜਿਹੜਾ ਦੋਸਤੋ ਪਹੁੰਚ ਕੇ ਇੱਕ ਟਾਈਮ ਦੋ ਟਾਈਮ ਦੀ ਜਿਹੜੀ ਤਸੱਲੀ ਕਰ ਲਿਓ ਬੇਸ਼ੱਕ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਬਾਈ ਦਲੇਰ ਹੋਣਾ ਦਾ ਜਿਹੜਾ ਕੰਮ ਆ, ਤਕਰੀਬਨ ਤਸੱਲੀ ਆਪਦੀ ਵੀ ਜਿਹੜੀ ਜ਼ਰੂਰ ਕਰਕੇ ਲਿਆਉਂਦੇ ਆ, ਚਾਹੇ ਪਸ਼ੂ ਸੂਇਆ ਸਵਾਇਆ ਲੈਣ ਚਾਹੇ ਉਹ ਗੱਭਣ ਲੈਣ, ਤਸੱਲੀ ਹਰ ਪਾਸਿਓਂ ਜਿਹੜੀ ਹਰ ਐਂਗਲ ਤੋਂ ਕਰਕੇ ਲੈਂਦੀ ਆ, ਕਿਉਂਕਿ ਅੱਗੇ।
ਹਾਂਜੀ, ਉਹ ਨਾਲ ਜਿਹੜੀਆਂ ਦੋ ਮਈਆਂ ਗਈਆਂ ਗੱਭਣੀ ਘੱਲੀਆਂ ਐ, ਬਿਲਕੁਲ ਜਾ ਕੇ ਸੂਈਆਂ ਬਿਲਕੁਲ ਸਹੀ ਨਿਕਲੀਆਂ। ਕੋਈ ਇਹ ਨਹੀਂ ਆਪਦਾ ਸ਼ੱਕ ਕੱਢ ਕੇ ਲਈਦਾ, ਅਗਲੇ ਨੂੰ ਆਖੀਦਾ ਵੀ ਐ ਮੰਨ ਲਓ ਅਸੀਂ ਕੋਈ ਲਵੇ ਜਾਂ ਨਾ ਲਵੇ, ਮੰਨ ਲਓ ਘਰ ਵਾਲੇ ਕਿਸੇ ਲੈਣਾ ਤੇ ਜਾ ਕੇ ਅਸੀਂ ਪੈਸੇ ਦੇਣੇ ਆ ਤੇ ਅਸੀਂ ਤਸੱਲੀ ਕਰਨੀ ਕਰਨੀ।
ਠੀਕ ਹੈ ਜੀ, ਕਰਨੀ ਹੈ,
ਸਾਨੂੰ ਵੀ ਡਰ ਰਹਿੰਦਾ ਵੀ ਆਪਦੀ ਤਸੱਲੀ ਨਿਸ਼ਾ ਕਰਕੇ ਲੈ ਗਏ।
ਸਹੀ ਹੈ ਜੀ, ਬਿਲਕੁਲ।
ਹਾਂਜੀ,
ਤੇ ਬਾਈ ਜੀ ਇਹਦੀ ਫਿਰ ਕਿੰਨੀ ਮੁੱਲ, ਕਿੰਨਾ ਕੀਮਤ ਹੈ ਜੀ?
ਇਹਦੀ ਕੀਮਤ ਜੀ 70,000 ਰੁਪਈਆ।
70,000।
ਹਾਂਜੀ, ਤੇ 65,000 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਮੌਕੇ ਤੇ ਮਾਨਤਾਨ ਜੋਗ ਕਰ।
ਠੀਕ ਹੈ।
ਹਾਂਜੀ
70,000 ਜਿਹੜੀ ਦੋਸਤੋ ਡਿਮਾਂਡ ਆ ਬਾਈ ਹੋਰਾਂ ਕੀਤੀ, ਤੇ 65,000 ਜਿਹੜਾ ਮੌਕੇ ਤੇ ਆ, 65,000 ਦੇ ਵਿੱਚੋਂ ਵੀ ਥੋੜ੍ਹੀ ਬਹੁਤੀ ਲੈਸ ਮੌਕੇ ਤੇ ਆ ਜੋ ਵੀ ਹੋਵੇਗਾ।
ਹਾਂਜੀ ਹਾਂਜੀ, ਕੋਈ ਦੂਰੋਂ ਨੇੜੋਂ ਸੱਜਣਾ ਆ ਜਾਂਦਾ ਫਿਰ ਕਰਾ ਹੀ ਲੈਂਦਾ ਛੋਟ ਤਾਂ।
ਠੀਕ ਹੈ ਜੀ ਬਾਈ ਜੀ। ਆ ਨਹੀਂ ਨਹੀਂ ਕਰਾ ਲੈਂਦਾ ਜੀ।
ਹਾਂਜੀ,
ਤੇ ਬੇਸ਼ੱਕ ਜਿਹੜਾ ਦੋਸਤੋ 70,000 ਮੁੱਲ ਆ। ਤੇ ਜਿਹੜਾ ਕੱਦ ਕਾਠ ਤੁਸੀਂ ਵੇਖੋਗੇ, ਕੱਦ ਕਾਠ ਉੱਚੇ ਦੀ ਆ, ਕਿਉਂਕਿ ਦੂਰੋਂ ਨੇੜੇ ਆਉਣਾ ਹੁੰਦਾ ਕਿਸੇ ਨੇ, ਦੂਰੋਂ ਨੇੜੇ ਆਉਣਾ ਤੁਸੀਂ, ਤੇ ਕੱਦ ਕਾਠ ਇੱਕ ਵਾਰੀ ਜ਼ਰੂਰ ਦੱਸਣਾ ਬਣਦਾ, ਕੱਦ ਕਾਠ ਉੱਚਾ ਹੈ।
ਖੋਲਿਆ ਕੱਦ।
ਠੀਕ ਹੈ ਜੀ। ਤੇ ਬਿਲਕੁਲ ਜਿਹੜੀ ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਨੀਲੀ ਦੀ ਮੱਝ ਦਿਖਾਈ ਆ, ਵਜਨ ਵੱਟੇ ਵਾਲੀ ਆ, ਬਿਲਕੁਲ ਸੇਮ ਟੂ ਸੇਮ ਜਿਹੜੀ ਆ ਦੋਸਤੋ, ਇੱਕੋ ਜਿਹੀ ਹਾਈਟ ਆ, ਇੱਕੋ ਜਿਹਾ ਜਿਹੜਾ ਵਜਨ ਵੱਟਾ, ਇੱਕੋ ਜਿਹੀ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝਾਂ ਹੈਗੀਆਂ ਨੇ। ਤੇ ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਇੱਕ ਤੀਜੇ ਨੰਬਰ ਤੇ ਮੱਝ ਆਉਂਦੀ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਉਹ ਵੀ ਲੈ ਲੈਂਦੇ ਹਾਂ।
ਇਹ ਪਹਿਲੇ ਸੂਏ ਕੱਟੀ ਹੈ ਜੀ ਰਾਜੀ।
ਇਹ ਪਹਿਲਣੀ ਝੋਟੀ ਹੈ ਫਿਰ ਜੀ?
ਹਾਂਜੀ, ਪਹਿਲਣ। ਹਾਂਜੀ, ਛਿੱਗੀ ਇਹ ਦੰਦਾਂ ਦੀ ਹੈ ਜੀ।
ਅੱਛਾ, ਛਿੱਗੀ ਹੈ ਮੂੰਹ, ਤੇ ਛਿੱਗੀ ਮੂੰਹ ਆ ਦੋਸਤੋ, ਠੀਕ ਆ।
ਹਾਂਜੀ, ਫਿਰ
ਤੇ ਪਹਿਲਣ ਝੋਟੀ ਅੱਗੇ ਇਹ ਸੂਣ ਜਾ ਰਹੀ ਆ। ਤੇ ਦਿਨ ਦੂਣ ਆਪਾਂ ਪੁੱਛ ਲੈਂਦੇ ਹਾਂ ਬਾਈ ਹੋਰਾਂ ਤੋਂ ਕਿੰਨੇ ਕੁ ਦਿਨ ਲੈ ਜਾਊਗੀ। ਠੀਕ ਹੈ, ਇੱਕ ਵਾਰੀ ਮੈਂ ਤੁਹਾਨੂੰ ਪ੍ਰੋਪਰ ਸਟਰਕਚਰ ਵਿਖਾ ਦਿੰਦਾ। ਆਹ ਹਵਾਨੇ ਵਾਲੇ ਪਾਸਿਓਂ ਲਿਫਟੀ ਹੈਗੀ ਜਿਹੜੀ, ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ ਜੀ, ਚੌਂ ਥਣਾਂ ਦਾ ਜਿਹੜਾ ਗੈਪ ਅੰਤਰ ਉਹ ਤੁਸੀਂ ਦੇਖ ਲਓ ਬੈਕ ਸਾਈਡ ਤੋਂ। ਠੀਕ ਆ, ਤੇ
ਬਹੁਤ ਠੰਡੀ ਧੀਰੀ ਜੀ ਕੱਟੀ।
ਆ ਕਰੋ ਚੈੱਕ। ਠੀਕ ਹੈ ਜੀ। ਤੇ ਬੋਡੀ weight ਜਿਹੜਾ ਹੈ ਮੀਡੀਅਮ ਤੋਂ ਪਲੱਸ ਹਾਈਟ ਆ ਦੋਸਤੋ, ਮੀਡੀਅਮ ਹਾਈਟ ਵੀ ਤੁਸੀਂ ਮੰਨ ਸਕਦੇ ਜੀ। ਤੇ ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਆ ਉਹ ਵੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਕੁੰਡਾ ਸਿੰਗ ਆ, ਥੋੜ੍ਹਾ ਜਿਹਾ ਉੱਪਰੋਂ ਉੱਚਾ ਕਰਕੇ ਮੋੜਿਆ, ਪਰ ਸਿੰਗ ਫੱਬਦਾ ਪੂਰਾ ਝੋਟੀ ਨਾਲ। ਤੇ ਇਹਦਾ ਭਾਜੀ ਦਿਨ ਕਿੰਨੇ ਕੁ ਹਜੇ ਬਾਕੀ ਸੂਣ 'ਚ?
ਇਹਦੇ ਦਿਨ 5-4 ਰਹਿੰਦੇ, ਲੈ ਜੂ 5-4, ਬਣੂਗੀ ਚੰਗੀ ਥੱਲਿਓਂ।
ਅੱਛਾ ਜੀ, ਹਜੇ 5-4 ਦਿਨ ਸਮਾਂ ਹੈਗਾ।
ਹਾਂਜੀ। ਹਾਂ, 4 ਕੁ ਦਿਨ ਹੈਗਾ ਸਮਾਂ ਜੇ ਸੂਣ 'ਚ।
ਠੀਕ ਆ।
ਹਾਂਜੀ।
ਇਹਨੂੰ ਵੀਰ
ਰਾਜੀ ਆ ਝੋਟੀ, ਕੋਈ ਦਿਨ ਇੱਕ ਅੱਧਾ ਉੱਤੇ ਵੀ ਖੜ ਸਕਦੀ।
ਲੈ ਸਕਦਾ ਜੀ ਪਸ਼ੂ।
ਹਾਂਜੀ।
ਹਾਂਜੀ। ਸੋ
ਬਾਕੀ ਚੱਡੇ ਦੀ ਬਣਤਰ ਵੇਖੋ, ਬਹੁਤ ਵਧੀਆ, ਸ਼ੇਪ ਸ਼ੂਪ ਇਹਦੀ ਚੰਗੀ ਥੱਲਿਓਂ।
ਠੀਕ ਆ। ਲਿਵਟੀ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਕੋਈ 5-4 ਦਿਨ ਦਾ ਜਿਹੜਾ ਸਮਾਂ ਬਾਈ ਹੋਰਾਂ ਦੱਸਤਾ ਵੀ 5-4 ਦਿਨ ਸਮਾਂ ਲੈ ਜਾਊਗੀ। ਪਿੱਠ ਪੁੱਠੇ ਤੋਂ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਰਾਜੀ ਜਿਹੜੀ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਬਿਲਕੁਲ ਰਾਜੀ ਜਿਹੜੀ ਆਪਾਂ ਝੋਟੀ ਕਵਾਂਗੇ ਇਹਨੂੰ। ਤੇ ਸੂਆ ਪਹਿਲਣ ਅੱਗੇ ਸੂਆ ਸੂਣਾ ਇਹਨੇ, ਫਸਟ ਟਾਈਮਰ ਅੱਗੇ ਸੂਣ ਜਾ ਰਹੀ ਆ, ਠੀਕ ਆ। ਓਵਰਆਲ ਜਿਹੜੀ ਆ ਦੋਸਤੋ ਝੋਟੀ ਦੇਖ ਵਿੱਚ ਬਹੁਤ ਵਧੀਆ ਹੈਗੀ ਆ, ਚੰਗੀ ਝੋਟੀ ਆ ਤੇ ਉਮੀਦ ਹੈਗੀ ਆ। ਬਾਕੀ ਰੇਟ ਵੀ ਬਾਈ ਹੋਰਾਂ ਨੇ ਬਿਲਕੁਲ ਜਾਇਜ਼ ਜੈਨੂਅਨ ਰੱਖਿਆ ਹੋਵੇਗਾ। ਤੇ ਭਾਜੀ ਕਿੰਨੀ ਕੁ ਡਿਮਾਂਡ ਆ?
ਇਹਦੀ ਡਿਮਾਂਡ ਹੈ ਜੀ 62,000 ਰੁਪਈਆ।
62,000।
ਹਾਂਜੀ।
ਠੀਕ ਆ। ਇਹ
ਤੇ ਮੌਕੇ ਤੇ ਆਪਾਂ 60 ਚੋਂ 2000 ਛੱਡ ਦਾਂਗੇ।
60 ਦੇ ਵਿੱਚੋਂ 58 ਦੀ ਹੁੰਦੀ ਪਈ ਹੈ।
ਹਾਂਜੀ, 60 ਚੋਂ ਹੀ 2000 ਛੱਡ, 58 ਦੇ।
ਠੀਕ ਹੈ ਜੀ।
ਹਾਂਜੀ।
ਹਾਂ ਨਾ 58 ਤੇ ਤਿੱਪਣ ਤੁੱਪਣ ਬਿਲਕੁਲ ਤੁਸੀਂ ਪਹਿਲੀ ਗੱਲ ਇਹ ਵੀ ਕੋਈ ਕਿੰਤੂ ਪਰੰਤੂ ਨਹੀਂ ਗੀ।
ਹਾਂ ਨਾ, ਬਿਲਕੁਲ ਓਕੇ, ਬਿਲਕੁਲ ਓਕੇ। ਜੇ ਕਿਸੇ ਵੀਰ ਨੇ ਵੀਡੀਓ ਕਾਲ ਤੇ ਮੰਗਾਉਣੀ ਤੇ ਇੱਥੇ ਤਪਾ ਕੇ ਆਪਾਂ ਵਿਖਾ ਸਕਦੇ, ਨਹੀਂ ਤੇ ਆਣ ਕੇ ਤਿੱਪ ਕੇ ਖੜ ਸਕਦਾ।
ਬਾਕੀ
ਹਾਂਜੀ, ਆਪਦੇ ਹੱਥੀਂ ਤਸੱਲੀ ਕਰ ਸਕਦਾ।
ਆਪਦੇ ਹੱਥੀਂ ਤਸੱਲੀ ਕਰੇ।
ਜੇ ਆਪਾਂ ਇਸ ਤਰ੍ਹਾਂ ਵੀਡੀਓ ਕਾਲ ਤੇ ਜੇ ਮੰਨ ਲਓ ਕੋਈ ਨਹੀਂ ਵੀਰ ਆ ਸਕਦਾ ਵੀ ਇਧਰੋਂ ਗੱਡੀ ਭੇਜਣੀ ਹੋਵੇ ਤੇ ਬਾਕੀ ਮੇਰੀ ਇੱਕ ਵੀਰਾਂ ਗੜੀ ਬੇਨਤੀ ਆ ਵੀ ਦੂਜਾ ਸਾਈ ਤੋਂ ਬਗੈਰ ਨਹੀਂ ਆਪਾਂ ਡੰਗਰ ਡੱਕਣਾ।
ਹੂੰ ਹੂੰ ਬਿਲਕੁਲ
ਜਿੰਨਾ ਚਿਰ ਸਾਈ ਨਹੀਂ ਕੋਈ ਪਾਉਂਦਾ, ਉਨਾ ਚਿਰ ਆਪਾਂ ਡੰਗਰ ਨਹੀਂ ਡੱਕਣਾ ਕਿਸੇ ਦਾ।
ਬਿਲਕੁਲ ਜੀ, ਜ਼ਰੂਰੀ ਹੁੰਦਾ ਸਾਈ ਬਿਆਨਾ ਜਿਹੜਾ ਦੋਸਤੋ ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਹਾਂਜੀ, ਉਹਦੇ ਵਿੱਚ ਇਹ ਆ ਵੀ ਵੇਖੋ ਮੇਰਾ ਸਾਰਾ ਐਡਰੈਸ ਜਾਣਾ ਹੈ, ਕੋਈ ਮੈਂ ਇੱਥੋਂ ਚਲੇ ਤੇ ਜਾਣਾ ਨਹੀਂ ਕਿਸੇ ਦੀ ਸਾਈ ਲੈ ਕੇ।
ਹਾਂਜੀ ਬਿਲਕੁਲ ਜੀ, ਬਿਲਕੁਲ
ਫਿਰ ਉਹ ਮੰਨ ਲਓ ਜੇ ਕੋਈ ਵੀ ਉਹਨੂੰ ਕੋਈ ਪਰੇਸ਼ਾਨੀ ਆਉਂਦੀ ਤਾਂ ਆਪਾਂ ਸਾਈ ਉਹਦੀ ਵਾਪਸ ਕਰ ਸਕਦੇ।
ਸਹੀ ਹੈ ਜੀ,
ਹਾਂਜੀ, ਆਪਾਂ ਪੈਸਾ ਨਹੀਂ ਕਿਸੇ ਦਾ ਰੱਖਦੇ।
ਬਿਲਕੁਲ। ਸੋ ਦੋਸਤੋ ਪੱਕੀ ਸਾਈ ਬਿਆਨਾ ਜਿਹੜਾ ਹੈਗਾ ਤੁਸੀਂ ਕਰਕੇ ਫਿਰ ਕੋਈ ਪਸ਼ੂ ਡਕਾਇਆ ਕਰੋ, ਠੀਕ ਹੈ ਜੀ।
ਹਾਂਜੀ, ਇਹ ਜ਼ਿੰਮੇਵਾਰੀ ਆਪਣੀ। ਹਾਂਜੀ ਹਾਂਜੀ ਹਾਂਜੀ।
ਇਹ ਬਾਈ ਹੋਰਾਂ ਦੀ ਜਿਹੜੀ ਰਿਕੁਐਸਟ ਆ, ਬੇਨਤੀ ਆ ਤੁਹਾਡੇ ਸਾਰੇ ਭਰਾਵਾਂ ਤੱਕ ਵੀ ਕੋਈ ਵੀ ਐਨੀਮਲ ਆ ਤੁਸੀਂ 2 ਦਿਨ 3 ਦਿਨ 1 ਦਿਨ ਲੇਟ ਹੋ ਜਾਂਦੇ ਹੋ, ਪੱਕਾ ਸਾਈ ਬਿਆਨਾ ਜਿਹੜਾ ਕਰ ਲਓ, ਠੀਕ ਹੈ ਜੀ। ਖਾਤੇ ਵਿੱਚ ਪੈਸੇ ਅੱਜ ਕੱਲ੍ਹ ਸਾਰੀ ਟਰਾਂਸਫਰ ਹੁੰਦੇ ਆ, ਠੀਕ ਹੈ ਜੀ।
ਆਵੇ ਜਸਵੀਰ ਵੀ ਖਾਲੜੇ ਤੋਂ ਆਇਆ ਆਪਣੇ ਕੋਲ ਪਸ਼ੂ ਖਰੀਦਣ ਵਾਸਤੇ, ਵੀਰ ਬੈਠਾ ਸਾਹਮਣੇ ਤੇ ਉਹ ਆਜੋ ਮੜਿਆ ਆ।
ਅੱਛਾ, ਠੀਕ ਹੈ ਜੀ। ਆ ਜਾਓ ਜਸ ਬਾਈ ਮਾੜਾ ਜਿਹਾ ਕੋਲ ਆ ਜਾਓ, ਆ ਜਾਓ। ਠੀਕ ਹੈ ਜੀ।
ਇਹਦੀ ਇਹਨੂੰ ਆਪਾਂ ਵੇਖੋ ਆਪਣੇ ਛੋਟਾ ਵੱਡਾ ਵੀਰ ਹੈ, ਇਹਨੂੰ ਇਹਦੀ ਰੋਟੀ ਛੱਡ ਕੇ ਡੰਗਰ ਦੇਈਦਾ ਤੇ ਜਾਣੀ ਆਉਂਦਾ ਭੱਜਾ ਆਉਂਦਾ ਵੀ ਇਹਦੇ ਬੇਸ਼ੱਕ ਇਹਦੇ ਨਾਲ ਗੱਲ ਕਰ ਸਕਦੇ ਜੀ।
ਹਾਂ ਠੀਕ ਆ। ਆਹ ਜੱਸ ਬਾਈ ਆਪਣੇ ਸਾਹਮਣੇ ਬਾਈ ਖੜਾ, ਜੱਸ ਵਪਾਰੀ ਆ, ਖਾਲੜੇ ਤੋਂ ਬਹੁਤੇ ਵੀਰ ਜਾਣਦੇ ਆ। ਜੱਸ ਬਾਈ, ਇੱਕ ਵਾਰੀ ਆਪਾਂ ਵੀਡੀਓ ਵੀ ਪਾਈ ਸੀਗੀ, ਠੀਕ ਆ, ਤੇ ਬੂਰੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੁਹਾਡੇ ਵੱਲੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀਰ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਤੇ ਜੱਸ ਬਾਈ, ਇੱਕ ਵਾਰੀ ਬੂਰੀ ਮੱਝ ਪਾਈ ਸੀ ਤੇ ਬੜੇ ਗਾਹਕ ਆਏ ਤੁਹਾਡੇ ਕੋਲ, ਹਨਾ?
ਹਾਂਜੀ ਹਾਂਜੀ, ਬਹੁਤ ਜੀ।
ਤੇ ਹੁਣ ਵੀ ਤਕਰੀਬਨ ਪਸ਼ੂ ਆਉਂਦੇ ਰਹਿੰਦੇ ਆ।
ਹਾਂਜੀ, ਵਾਧੂ ਜੀ, ਮੱਝਾਂ ਦੇ ਵਾਧੂ, ਨੀਲੀ ਦੀਆਂ ਵੀ, ਦੂਜੀਆਂ ਵੀ, ਸਾਰੀਆਂ ਆਉਂਦੀਆਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਪਸ਼ੂ ਦੋਸਤੋ ਬਾਈ ਜੱਸ ਕੋਲ ਵੀ ਆਉਂਦੇ ਆ ਤੇ ਬਾਈ ਜੱਸ ਬਾਈ ਦਲੇਰ ਸਿੰਘ ਹੋਣਾ ਦੇ ਕੋਲੋਂ ਅੱਜ ਪਸ਼ੂ ਵੀ ਤਕਰੀਬਨ ਲੈ ਕੇ ਆਉਂਦੇ ਜਾਂਦੇ ਰਹਿੰਦੇ ਆ।
ਮੇਰਾ ਵੀਰ ਬਹੁਤ ਵਧੀਆ ਮਾਲ ਖਰੀਦਦਾ ਦਲੇਰ, ਬੜਾ ਮਾਲ ਲਿਆ ਮੈਂ ਵੀ ਇਹਨਾਂ ਤੋਂ ਵੀਰ ਜੀ, ਬਹੁਤ ਜ਼ਿਆਦਾ।
ਆ ਕੋਈ ਆਪਾਂ ਲਾਮੇ ਵਾਲਾ ਕੰਮ ਵੇਖੋ, ਜੋ ਤੁਹਾਨੂੰ ਦੁੱਧ ਦੱਸੀਦਾ ਉਹ ਨਿਕਲਦਾ।
ਹਾਂਜੀ, ਇਸ ਤਰ੍ਹਾਂ ਲੈ ਜਾਂਦੇ ਆ, ਇਸ ਤਰ੍ਹਾਂ ਹੀ ਬਸ, ਕੋਈ ਗੱਲ ਹੀ ਨਹੀਂ।
ਕਦੀ ਨਹੀਂ ਚਵਾਈ ਨਹੀਂ ਕੀਤੀ ਇਹਨੇ ਅੱਜ ਤੱਕ ਵੀਰ ਨੇ।
ਚਵਾਈ ਕਦੀ ਕੀਤੀ ਨਹੀਂ,
ਬਿਲਕੁਲ ਜੀ, ਬਿਲਕੁਲ
ਹਾਂ, ਇੱਥੇ ਪਿੱਛੇ ਨੇ ਕਣਕ ਬੀਜ ਦੀਆਂ ਤਿੰਨ ਚਾਰ ਮੱਝਾਂ ਮੇਰੇ ਤੋਂ ਖੜੀਆਂ, ਉੱਥੇ ਹੀ ਸੌਦਾ ਟਰੈਕਟਰ ਵਾਹੁੰਦੇ ਸੌਦਾ ਕਰਕੇ ਲੱਦ ਕੇ ਲੈ ਗਿਆ। ਪੁੱਛ ਲਓ, ਇੱਕ ਧਾਰ ਨਹੀਂ ਮਾਰੀ ਇਹਨੇ।
ਕੋਈ ਗੱਲ ਨਹੀਂ,
ਸਹੀ ਆ।
ਹਾਂਜੀ
ਬਹੁਤ ਸੁਥਰਾ ਕੰਮ ਕਰਦਾ।
ਗੱਲ ਅਤਬਾਰ ਦੀ ਹੈ, ਭਾਵੇਂ ਤੁਸੀਂ ਆਂਢੀ ਗੁਆਂਢੀ ਹੋ ਜੀ,
ਹਾਂਜੀ ਹਾਂਜੀ ਹਾਂਜੀ,
ਹਾਂਜੀ, ਚਲੋ ਉਹਨੂੰ ਵੀ ਅਸੀਂ ਨੇੜੇ ਹੀ ਸਮਝਦੇ ਹਾਂ।
ਨੇੜੇ ਨੇੜੇ ਫਿਰ ਬਸ ਬਸ, ਸਹੀ ਹੈ ਜੀ।
ਜਦੋਂ ਕੋਈ ਢਿੱਡ 'ਚ ਪਾਪ ਨਹੀਂ ਰੱਖਣਾ ਤੇ ਉਹਦੇ ਵਿੱਚ ਕਿਹੜੀ ਗੱਲ ਆ। ਹਾਂਜੀ
ਠੀਕ ਆ। ਤੇ ਬਾਈ ਇੱਕ ਭਾਜੀ ਦਲੇਰ ਸਿੰਘ ਆਪਣੇ ਸੰਪਰਕ ਨੰਬਰ ਵੀ ਜ਼ਰੂਰ ਦੱਸ ਦਿਓ।
ਸਹੀ ਕੰਮ ਕਰਦਾ ਵੀ।
ਹਾਂਜੀ, ਨੰਬਰ ਹੈਗਾ ਜੀ 97792
ਠੀਕ ਹੈ ਜੀ।
ਹਾਂਜੀ,
49006।
ਠੀਕ ਹੈ ਜੀ, ਠੀਕ ਹੈ ਜੀ।
ਇਹ ਤੇ ਜੀ WhatsApp ਚੱਲਦਾ ਆਪਣਾ। ਹਾਂਜੀ, ਇਹ ਤੇ ਚਵਾਈ ਕਰਾ ਸਕਦਾ ਇਸੇ ਨੰਬਰ ਤੇ, ਇਸੇ ਨੰਬਰ ਤੇ ਆਪਣਾ ਸਾਈ ਪਾ ਸਕਦਾ।
ਸੋ ਦੋਸਤ, ਠੀਕ ਹੈ ਜੀ, ਠੀਕ ਹੈ। ਇਹਦੇ ਨੰਬਰ ਤੇ ਜਿਹੜਾ ਦੋਸਤੋ ਇਸੇ ਬਿਲਕੁਲ ਸੇਮ ਨੰਬਰ ਤੇ ਤੁਸੀਂ ਸਾਈ ਵਧਾਈ ਪਾ ਸਕਦੇ ਹੋ। ਇਸੇ ਨੰਬਰ ਤੇ ਤੁਸੀਂ ਮਤਲਬ ਕਿ ਬਾਈ ਹੁਣ ਗੂਗਲ ਪੇ ਕਰ ਸਕਦੇ ਹੋ। ਕੋਈ ਸਾਈ ਬਿਆਨਾ ਜਿਹੜਾ ਇਸੇ ਨੰਬਰ ਤੇ ਆ। ਤੇ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਮੰਗਾਉਣੀ ਹੈ, ਇੱਕ ਟਾਈਮ ਦੀ, ਦੋ ਟਾਈਮ ਦੀ, WhatsApp ਦੇ ਉੱਤੇ ਵੀਡੀਓ ਕਾਲ ਦੁਆਰਾ ਜਾਂ ਕਿਸੇ ਤਰੀਕੇ ਨਾਲ ਤਸੱਲੀ ਕਰਨੀ ਹੈ, ਹਨਾ, ਤੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ WhatsApp video call ਵੀ ਕਰ ਸਕਦੇ ਹੋ, ਚੁਵਾਈ ਵੇਖ ਸਕਦੇ ਹੋ।
ਹਾਂ, ਸਾਡੇ ਮੋਬਾਈਲ ਤੇ ਵੀ ਵੀਡੀਓ ਪਾਉਣੀ ਪਵਾ ਸਕਦਾ ਸਾਡੇ ਤੋਂ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਦੋਸਤੋ ਆਪਾਂ ਬਿਲਕੁਲ ਜਿਹੜੀ ਵਧੀਆ ਚੰਗੀ ਇੱਕ ਮੱਝ ਦਿਖਾਈ ਸੀ niliravi ਦੇ ਵਿੱਚ, ਇੱਕ ਵਾਰੀ ਮੈਂ ਵੀਰ ਨੂੰ ਫੇਰ ਕਹਿ ਦਿੰਦਾ ਵੀ ਇਹਨੂੰ ਖੋਲ ਕੇ ਤੋੜ ਕੇ ਦਿਖਾ ਦੇ। ਸੋ ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਹੁੰਦੀ ਹੈ ਵੀ ਆਪਾਂ niliravi ਦਾ ਪਸ਼ੂ ਖਰੀਦੀਏ। ਠੀਕ ਹੈ ਜੀ। ਮੱਝ ਚੰਗੀ ਆ, ਠੰਡੀ ਧੀਰੀ ਮੱਝ ਆ। ਠੀਕ ਹੈ ਜੀ। ਇਹ ਪਸ਼ੂ ਦੀ ਵੀ ਜਿਹੜੀ ਕੁਆਲਿਟੀ ਆ ਉਹ ਜਿਹੜੀ ਦੋਸਤੋ ਇਹ ਹੁੰਦੀ ਹੈ ਵੀ ਤਕਰੀਬਨ ਲੰਮਾ ਸਮਾਂ ਜਿਹੜਾ ਪਸ਼ੂ ਦਾ ਦੁੱਧ ਚਵਾਈ ਕਰਵਾ ਦਿੰਦਾ।
ਸੀਸ ਲੱਗ ਬਹੁਤ ਜ਼ਿਆਦੀ ਦੇਖੋ, ਠੰਡੀ ਧੀਰੀ ਦੀ ਅੱਡੀ ਆ, ਭਾਵੇਂ ਛੋਟਾ ਬੱਚਾ ਪਾ ਦੋ ਥੱਲੇ ਦੇ।
ਠੀਕ ਹੈ, ਬਿਲਕੁਲ।
ਲਓ ਜੀ,
ਤੇ ਬਾਈ ਖੋਲ ਵੀ ਛੋਟੇ ਵੀਰ ਆਪਾਂ ਇਹਨੂੰ ਕਰਕੇ ਦਿਖਾ ਦਈਏ ਤਸੱਲੀ ਨਾਲ ਇੱਕ ਵਾਰੀ ਫੇਰ। ਤੇ ਕੱਦ ਕਾਠ ਜਿਹੜਾ ਦੋਸਤੋ ਵੱਡਾ ਕੱਦ ਕਾਠ ਆ, ਨੀਚੇ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕੱਟਾ, ਬਾਕੀ ਪ੍ਰੋਪਰ ਵੀਡੀਓ ਤੁਸੀਂ ਦੇਖ ਲਿਓ। ਤੇ ਥਣ ਹਵਾਨੇ ਦੀ ਜਿਹੜੀ ਆ ਵਧੀਆ ਚੰਗਾ ਸੋਹਣਾ ਥਣ ਹਵਾਨਾ ਲੱਗਾ ਹੈਗਾ ਮੱਝ ਨੂੰ। ਆਹ ਵੇਖੋ, ਪਤਲੀ ਚਮੜੀ ਆ ਤੇ ਦੁੱਧ ਵਾਲੀ ਮੱਝ ਆ। ਸੋ ਬਹੁਤ ਵੀਰਾਂ ਦੀ ਇੱਛਾ ਸੀਗੀ ਮੱਝ ਖਰੀਦਣ ਦੀ, ਤੁਸੀਂ ਬੇਸ਼ੱਕ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ।
ਅਜੇ ਕੋਈ ਗਾਂ ਕਿਸੇ ਕੱਟੀ ਕੁੱਟੀ ਦਾ ਬੱਚਾ ਲੈਣਾ ਹੋਵੇ ਤਾਂ ਬਹੁਤ ਵਧੀਆ ਬੱਚਾ ਦੇ ਸਕਦੀ ਹੈ।
ਬਿਲਕੁਲ ਜੀ, ਬਿਲਕੁਲ,
ਹਾਂਜੀ, ਆਉਣ ਵਾਲਾ ਰਵਾ ਬਣ ਸਕਦਾ ਜੀ।
ਬਿਲਕੁਲ ਜੀ।
ਹਾਂਜੀ, ਸਾਡੇ ਕੋਲ ਤਾਂ ਪਸ਼ੂ ਆਇਆ ਤੇ ਗਿਆ ਰਹਿੰਦਾ ਨਹੀਂਗਾ, ਸਾਡੇ ਕੋਲ ਚੰਗਾ ਡੰਗਰ ਟਿਕਦਾ ਹੀ ਨਹੀਂਗਾ।
ਠੀਕ ਹੈ।
ਅਸੀਂ ਕੋਈ ਵੀ ਨਾਂ ਲੈ ਲਈਏ, ਘਰ ਚੰਗੀ ਮੱਝ ਰੱਖਣੀ ਉਸੇ ਵੇਲੇ ਵਿਕ ਜਾਂਦੀ ਹੈ।
ਵਪਾਰ ਦੀ ਲਾਈਨ ਆ ਜੀ ਫਿਰ। ਬਿਲਕੁਲ ਜੀ, ਬਿਲਕੁਲ, ਲਾਈਨ ਪਰਿਵਾਰ।
ਵਪਾਰ ਲੈਣੀ ਇਹੋ ਜਿਹੀ ਚੀਜ਼ ਹੈ। ਹਾਂਜੀ
ਤੇ ਦੋਸਤੋ ਅੱਜ 3 ਨਗ ਸੀ ਆਪਾਂ ਦਿਖਾਏ ਬਾਈ ਦਲੇਰ ਸਿੰਘ ਹੋਣਾ ਦੇ ਕੋਲ।
ਹਾਂਜੀ
ਤੇ ਪਿੰਡ ਜਿਹੜਾ ਡੱਲ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਰ ਵਾਰ ਜਿਹੜੇ ਦੋਸਤੋ ਐਨੀਮਲ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਬੇਸ਼ੱਕ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਕੰਟੈਕਟ ਆਪਣਾ ਬਣਾ ਕੇ ਰੱਖ ਸਕਦੇ ਹੋ। ਬੇਸ਼ੱਕ ਪਸ਼ੂ ਅੱਜ ਇਹ ਮੌਜੂਦ ਆ, ਕੱਲ੍ਹ ਨੂੰ ਪਸ਼ੂ ਹੋਰ ਨਵੇਂ ਆ ਜਾਣੇ ਆ।
ਹਾਂ ਹਾਂ
ਡੇਲੀ ਰੂਟੀਨ ਦੇ ਵਿੱਚ ਬਾਈ ਅਪਡੇਟ ਹੁੰਦੇ ਰਹਿੰਦੇ ਆ।
ਹਾਂਜੀ ਜੀ, ਦੋ ਮੱਝਾਂ ਲਈਆਂ ਬਾਹਰ, ਕਣੀਆਂ ਪੈਣ ਦੇ ਕਾਰਨ ਜਾਇਆ ਨਹੀਂ ਗਿਆ, ਇੱਕ ਤੁਹਾਂ ਉਹਨਾਂ ਕਰਕੇ ਫਿਰ ਡੱਕ ਲਿਆ ਤਾਂ ਸਾਨੂੰ।
ਹਾਂ ਹਾਂ, ਬਿਲਕੁਲ ਬਿਲਕੁਲ। ਜੇ ਆ ਦੋਸਤੋ ਪਸ਼ੂ ਐਟ ਅ ਟਾਈਮ ਹੁਣ ਵਿਕਦੇ ਵੀ ਆ ਤੇ ਤੁਸੀਂ ਬਾਅਦ ਵਿੱਚ ਵੀ ਕੰਟੈਕਟ ਕਰ ਸਕਦੇ ਹੋ, ਪਸ਼ੂ ਤੁਹਾਨੂੰ ਚੰਗੇ ਮਿਲਣਗੇ।
ਹਾਂਜੀ,
ਜੋ ਕਹਿ ਦਿੱਤਾ ਬਿਲਕੁਲ ਜਿਹੜਾ ਉਸ 'ਤੇ।
ਦੋ ਕੱਲ੍ਹ ਵਾਲੇ ਕੋਲ ਕੋਠੀ ਮਈਆਂ ਚਲੇ ਗਈਆਂ ਆਪਣੀਆਂ।
ਠੀਕ ਹੈ ਜੀ,
ਉਹ ਵੀਰ ਇੱਕ ਸੇਲ ਕਰਨ ਵਾਲਾ ਲੈ ਗਿਆ, ਇੱਕ ਘਰ ਵਾਲਾ ਲੈ ਗਿਆ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਅਲੱਗ ਅਲੱਗ ਗਈਆਂ ਤੇ ਗਈਆਂ ਲਾਗੇ ਲਾਗੇ ਹੀ ਆ।
ਠੀਕ ਆ।
ਹਾਂਜੀ,
ਤੇ ਬਹੁਤ ਵਧੀਆ ਗੱਲ ਹੈ ਜੀ, ਪਸ਼ੂ ਜਿਹੜਾ ਚੰਗਾ ਪਸ਼ੂ ਹਰ ਥਾਂ ਥਾਂ 'ਤੇ ਜਾਣਾ ਚਾਹੀਦਾ। ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।